ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਉਮੀਦਵਾਰ ਨੌਜਵਾਨ ਸੀ, ਨਵਾਂ ਸੀ, ਲੋਕਾਂ 'ਚ ਉਹਦੀ ਐਕਸੈਪਟੇਬਿਲਟੀ ਹੈ ਸੀ, ਬਟ ਜਿਸ ਸੰਜੀਦਗੀ ਦੇ ਨਾਲ ਬਰਨਾਲਾ ਪਰਿਵਾਰ ਨੂੰ ਇਲੈਕਸ਼ਨ ਲੜਨੀ ਚਾਹੀਦੀ ਸੀ, ਥੋੜ੍ਹਾ ਜਿਹਾ ਮਿਸਿੰਗ ਸੀ। ਉਹ ਮੈਨੂੰ ਸਮਝ ਨਹੀਂ ਆ ਸਕੀ ਕਿ ਕਿਉਂ ਉਨੀ ਜ਼ਿਆਦਾ ਉਹਨਾਂ ਵਿੱਚ ਜ਼ੀਲ ਲੜਨ ਦੀ ਤੇ ਲੋਕਾਂ ਵਿੱਚ ਜਾਣ ਦੀ ਥੋੜ੍ਹੀ ਘੱਟ ਸੀ।
ਪੰਜਾਬ ਕਾਂਗਰਸ ਪ੍ਰਧਾਨ partap singh bajwa ਕਿਸੇ ਵਿਰੋਧੀ ਉਮੀਦਵਾਰ ਬਾਰੇ ਨਹੀਂ, ਬਲਕਿ ਆਪਣੇ ਹੀ ਉਮੀਦਵਾਰ ਬਾਰੇ ਇਹ ਸੋਚਣੀ ਰੱਖਦੇ ਨੇ। dhuri ਜ਼ਿਮਨੀ ਚੋਣ 'ਚ ਹਾਰ ਦਾ ਠੀਕਰਾ ਬਾਜਵਾ ਨੇ ਆਪਣੇ ਹੀ ਉਮੀਦਵਾਰ simar partap singh barnala ਦੇ ਸਿਰ ਭੰਨਿਆ ਹੈ ਜਾਂ ਫਿਰ ਅਕਾਲੀਆਂ ਦੀ ਧੱਕੇਸ਼ਾਹੀ ਨੂੰ ਦੱਸਿਆ ਹਾਰ ਦਾ ਕਾਰਨ। ਪਰ ਬਾਜਵਾ ਸਾਹਿਬ ਸ਼ਾਇਦ ਇਹ ਭੁੱਲ ਗਏ ਕਿ ਕਾਂਗਰਸ ਦੇ ਚੋਣ ਪ੍ਰਚਾਰ ਅਤੇ ਇਕਜੁੱਟਤਾ ਵਿੱਚ ਕਿੰਨੀ ਕਮੀ ਰਹੀ। ਪੰਜਾਬ ਕਾਂਗਰਸ ਜੇਕਰ ਇੱਕ ਦੂਜੇ ਨਾਲ ਲੜਨ ਦੀ ਬਜਾਏ ਇਕੱਠਿਆਂ ਹੋ ਕੇ ਲੜਦੀ ਤਾਂ ਸ਼ਾਇਦ ਇੰਨੀ ਵੱਡੀ ਹਾਰ ਨਾ ਹੁੰਦੀ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.